ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਕਰਾਂਗੇ ਆਪਣੇ ਫਾਰਮ ਦੇ ਅੰਦਰ ਸਫਾਈ। ਆਹ ਕਰਾਂਗੇ ਨਾ, ਆਹ ਜਿਵੇਂ ਡੇਲੀ ਭਰ ਦਿੰਦੇ ਨੇ ਇਹਨਾਂ ਨੂੰ, ਇਹਦਾ ਪੱਕਾ ਇਲਾਜ ਕਰਾਂਗੇ ਅੱਜ। ਸਫਾਈ ਕਰਕੇ ਦੁਬਾਰਾ ਰੱਖਾਂਗੇ ਸਾਰੇ ਇੱਕ ਭਾਂਡੇ ਇਹਨਾਂ ਦੇ। ਆਹ ਕਿਵੇਂ ਸੁੰਨ ਜਿਹਾ ਬੈਠਾ ਹੈ। ਕੀ ਹੋ ਗਿਆ? ਸੁੰਨ ਕਾਹਤੋਂ ਹੈ? ਚੱਲ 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 ਚੱਲ। ਜਿਵੇਂ ਇੱਧਰਲੀ ਸਾਈਡ ਆ ਗੰਦਾ ਹੋ ਗਿਆ ਨਾ, ਇਹ ਬਿਮਾਰੀ ਦਾ ਘਰ ਹੈ ਸਾਰਾ। ਇਹਨੂੰ ਚੱਕ ਕੇ ਨਾ ਸਾਰਾ ਹੁਣ ਬਾਹਰ ਕੱਢ ਕੇ ਸਾਰੀ ਸਫਾਈ ਕਰਾਂਗੇ ਇੱਕ ਵਾਰੀ। ਜਿਵੇਂ ਆਹ ਪੁੱਠਾ ਸਿੱਧਾ ਹੋਇਆ ਪਿਆ ਸੀ ਨਾ, ਇੱਕ ਵਾਰੀ ਨਾ ਸਾਰੇ ਚੈੱਕ ਕਰ ਦਿਆ ਕਰੋ ਐਵੇਂ ਇੱਕ ਸਾਈਡ ਨੂੰ ਕਰਕੇ ਨਾ, ਪਤਾ ਲੱਗ ਜਾਂਦਾ ਵੀ ਇਹਨਾਂ 'ਚ ਕੋਈ ਉਹ ਤੇ ਨਹੀਂ ਹੈਗਾ। ਜਿਵੇਂ ਉਹ ਢਿੱਲਾ ਮੱਠਾ ਲੱਗ ਰਿਹਾ ਮੈਨੂੰ ਅੱਜ, ਉਹਨੂੰ ਵੇਖਦੇ ਹਾਂ ਵੀ ਕੀ ਹੋਇਆ, ਕੀ ਦਿੱਕਤ ਹੈ ਉਹਨੂੰ। ਇਹਨਾਂ ਨੂੰ ਵੇਖਦੇ ਵੀ ਇੱਥੇ ਕਿਵੇਂ ਲੁੱਕ ਕੇ ਬੈਠੇ ਨੇ। ਠੀਕ ਵੀ ਹੋ ਮਿੱਤਰੋ? ਕਈ ਹੈ ਨਹੀਂ ਵਿੱਚ ਮੈਨੂੰ ਸਹੀ ਅੱਜ ਲੱਗਦੇ ਪਏ। ਚਲੋ ਵੇਖਦੇ ਹਾਂ, ਪਹਿਲਾਂ ਸਫਾਈ ਕਰੀ ਥੱਲੇ ਦੀ, ਫਿਰ ਇਕੱਲੇ ਇਕੱਲੇ ਦਾ ਵੇਖਦੇ ਹਾਂ ਵੀ ਕੀ ਹੋਇਆ ਇਹਨਾਂ ਨੂੰ। ਸੁੰਨ ਜਿਹੇ ਲੱਗਦੇ ਪਏ ਨੇ ਮੈਨੂੰ ਅੱਧੇ। ਲੈ ਵੀ ਕਰਤੀ ਇੱਧਰ ਦੀ ਸਾਰੀ ਸਫਾਈ, ਚਮਕਾਤਾ ਇਹਨਾਂ ਦਾ ਏਰੀਆ। ਹਾਂ, ਸਹੀ ਨਹੀਂ ਲੱਗ ਰਿਹਾ ਮੈਨੂੰ, ਇਹ ਢਿੱਲਾ ਲੱਗਣ ਦਿਆ ਅੱਜ। ਇਹਨੂੰ ਪਿਆਨੇ ਆ ਦਵਾਈ ਅੱਜ ਆਪਾਂ। ਅੱਜ ਵੀ ਆਪਾਂ ਇਹਨਾਂ ਨੂੰ ਮਲਟੀਵਿਟਾਮਿਨ ਦੇਣੀ ਹੈ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀ। ਇਹਦੀ ਡੋਜ਼ ਤਾਂ ਮੈਂ ਤੁਹਾਨੂੰ ਦੱਸੀ ਹੋਈ ਹੈ ਕਿਵੇਂ ਦੇਣੀ ਹੈ। ਜੇ ਨਹੀਂ ਕਿਸੇ ਮੇਰੇ ਵੀਰ ਭਰਾ ਨੂੰ ਪਤਾ, ਇਸ ਤੋਂ ਪਹਿਲੇ ਵਾਲੀ ਵੀਡੀਓ ਦੀ ਦੇਖ ਲਓ, ਔਰ 'ਚ ਮੈਂ ਸਾਰੀ ਦੱਸੀ ਹੋਈ ਹੈ ਵੀ ਅੱਜ ਡੋਜ਼ ਆਪਾਂ ਮਲਟੀਵਿਟਾਮਿਨ ਦੀ ਕਿਵੇਂ ਦੇਣੀ ਹੈ, ਕਿੰਨੇ ਲੀਟਰ ਪਾਣੀ 'ਚ ਕਿਵੇਂ ਦੇਣੀ ਹੈ, ਕਿੰਨੀ ਡੋਜ਼, ਸਾਰਾ ਕੁਝ ਦੱਸਿਆ ਹੋਇਆ। ਅੱਜ ਤੀਜਾ ਦਿਨ ਇਹਦਾ ਮਲਟੀਵਿਟਾਮਿਨ ਦਾ। ਅੱਜ ਤੀਜੇ ਦਿਨ ਫਿਰ ਲਗਾਤਾਰ ਆਪਾਂ 3 ਦਿਨ ਹੋ ਗਏ ਨੇ ਲਗਾਤਾਰ ਮਲਟੀਵਿਟਾਮਿਨ ਦਿੰਦੇ ਨੂੰ। ਅੱਜ ਫਿਰ ਇਹਨੂੰ ਮਲਟੀਵਿਟਾਮਿਨ ਹੀ ਦਵਾਂਗੇ ਇਹਨਾਂ ਨੂੰ। ਮਲਟੀਵਿਟਾਮਿਨ ਵਾਲਾ ਪਾਣੀ ਇਹਨਾਂ ਨੂੰ ਰੱਖਤਾ ਆਪਾਂ ਹੁਣ, ਜਿੰਨਾ ਕਿ ਪੀਂਦੇ ਨੇ ਰਕਮ ਇਹਨਾਂ ਦੀ ਫੀਡ ਤਿਆਰ ਕਰਦੇ ਆ। ਫੀਡ ਨੂੰ ਫੀਡਰ 'ਚ ਰੱਖਣੇ ਆ। ਪਹਿਲਾਂ ਇਹਨੂੰ ਵੇਖੀਏ, ਇਹਨੂੰ ਕੀ ਹੋਇਆ? ਪਾਣੀ ਪਿਆ ਕੇ ਵੇਖਦੇ ਆ। ਜਿਵੇਂ ਤੁਸੀਂ ਰੋਜ਼ ਜਿਵੇਂ ਫੀਡ ਪਾਉਂਦੇ ਹੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਤੁਸੀਂ ਡੇਲੀ ਜਿਹੜੇ ਫੀਡਰ ਨੇ ਨਾ ਆਪਣੇ ਸਾਫ਼ ਕਰੋ ਇਹਨਾਂ ਨੂੰ, ਤੇ ਡਰਿੰਕਰ ਨੇ ਉਹਨਾਂ ਨੂੰ ਵੀ ਸਾਫ਼ ਕਰੋ। ਮੈਂ ਡੇਲੀ ਆਪਣੇ ਡਰਿੰਕਰਾਂ ਨੂੰ ਧੋ ਕੇ ਸਾਫ਼ ਕਰਕੇ ਫਿਰ ਦੁਬਾਰਾ ਪਾਣੀ ਰੱਖਣਾ ਉਹਦੇ ਵਿੱਚ, ਤੇ ਜਿਹੜੇ ਫੀਡਰ ਨੇ ਇਹਨਾਂ ਨੂੰ ਡੇਲੀ ਸਾਫ਼ ਕਰਨਾ ਵਾ ਤੇ ਫਿਰ ਇਹਨਾਂ ਨੂੰ ਫੀਡ ਅੰਦਰ ਰੱਖਣਾ ਵਾ, ਕਿਉਂਕਿ ਇਹ ਬੈਕਟੀਰੀਆ ਜਿਹੜਾ ਹੁੰਦਾ ਨਾ ਉਹ ਨਹੀਂ ਰਹਿੰਦਾ ਹੈਗਾ ਡਰਿੰਕਰਾਂ ਦੇ ਵਿੱਚ। ਇਹ ਗੱਲ ਹੁੰਦੀ ਹੈ ਵਿੱਚ ਜਿਵੇਂ ਆਹ ਇਕੱਠੀ ਕਰ ਦਿੰਦੇ ਨੇ ਫੱਕ ਜੀ ਚੌਲਾਂ ਦੀ, ਉੱਲੀ ਜੰਮ ਜਾਂਦੀ ਉਹਦੇ ਵਿੱਚ, ਕਿਉਂਕਿ ਉਹ ਗਿੱਲੇ ਹੁੰਦੇ ਨੇ ਵਿੱਚ ਜਾਂ ਉਹਦੇ ਨਾਲ ਬਿਮਾਰੀ ਪੈਦਾ ਹੋ ਜਾਂਦੀ ਹੈ। ਤਾਂ ਮੈਂ ਡੇਲੀ ਦੇ ਡੇਲੀ ਉਹਨਾਂ ਨੂੰ ਸਾਫ਼ ਕਰਕੇ ਰੱਖਣਾ ਵਾ, ਤੇ ਇਹਨਾਂ ਨੂੰ ਵੀ ਡੇਲੀ ਸਾਫ਼ ਕਰਕੇ ਫਿਰ ਫੀਡ ਪਾ ਕੇ ਫਿਰ ਅੰਦਰ ਰੱਖਣਾ ਵਾ। ਜਿੰਨੇ ਮੇਰੇ ਵੀਰ ਭਰਾ ਨੇ ਸਾਰੇ ਇਹਨੂੰ ਪਹਿਲਾਂ ਸਾਫ਼ ਕਰਨ ਡਰਿੰਕਰਾਂ ਨੂੰ ਤੇ ਫੀਡਰਾਂ ਨੂੰ, ਫਿਰ ਅੰਦਰ ਰੱਖਣ। ਇਹਨਾਂ ਬੱਚਾ ਵੀ ਤੰਦਰੁਸਤ ਰਹਿੰਦਾ, ਕਿਉਂਕਿ ਉਹ ਸਾਰਾ ਕੁਝ ਫਰੈਸ਼ ਫਰੈਸ਼ ਹੀ ਰਹਿੰਦਾ। ਜੇ ਇੱਕੋ ਜਿਹਾ ਆਪਾਂ ਵਾਰ-ਵਾਰ ਪਾਈ ਜਾਵਾਂਗੇ, ਉਹ 'ਚ ਬਿਮਾਰੀ ਲੱਗਣ ਦਾ ਜ਼ਿਆਦਾ, ਉੱਲੀ ਜੰਮੇਗੀ ਤੇ ਫੀਡ ਤੋਂ ਥੱਲੇ ਜੰਮ ਜਾਂਦੀ ਹੈ, ਬਿਮਾਰੀ ਲੱਗਣ ਦਾ ਜ਼ਿਆਦਾ ਖਤਰਾ ਹੁੰਦਾ। ਸਫਾਈ ਨਾਲ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ ਚੂਚੇ ਨੂੰ। ਇਹਨਾਂ ਨੂੰ ਆਪਾਂ ਫੀਡ ਵੀ ਰੱਖਤੀ ਹੈ। ਹਾਂ, ਮੈਂ ਤਾਂ ਵਿਛਾਇਆ ਅੱਜ ਇੱਥੇ। ਇਹ ਡਰਿੰਕਾਂ ਦੇ ਥੱਲੋਂ ਨਾ ਫੱਕ ਕੱਢ ਕੱਢ ਕੇ ਨਾ ਵਿੱਚ ਰੱਖੀ ਜਾਂਦੀ ਸੀ, ਜਿਹੜੀ ਚੌਲਾਂ ਦਾ ਉੱਤੇ ਦੀ ਕਣਕੀ ਹੁੰਦੀ ਹੈ, ਛਿਲਕਾ ਹੁੰਦਾ ਚੌਲਾਂ ਦਾ, ਡਰਿੰਕਰ ਭਰ ਦਿੰਦੇ ਸੀ ਸਾਰੇ। ਹੁਣ ਚਾਰੇ ਪਾਸਿਓਂ ਡਰਿੰਕਰ ਦੇ ਵਿੱਚ ਕੁਝ ਨਹੀਂ ਜਾ ਸਕਦਾ ਹੈਗਾ, ਤਾਂ ਮੈਂ ਵਿਛਾਏ ਨੇ ਆ ਥੱਲੇ। ਹੁਣ ਲੱਗ ਗਏ ਹੌਲੀ ਹੌਲੀ।